ਆਪਣੀ ਮੁਕਤੀ ਦੀ ਗਵਾਹੀ ਸ਼ੇਅਰ ਕਰੂੰਗੀ। ਔਰ ਜਦੋਂ ਮੈਂ ਖੁਦਾ ਵਿੱਚ ਆਈ ਸੀਗੀ, 2018 ਦੀ ਗੱਲ ਆ, ਔਰ ਅਸੀਂ ਸਾਈਪਰਸ ਵਿੱਚ ਰਹਿ ਰਹੇ ਸੀਗੇ, ਪਰ ਖੁਦਾ ਨੂੰ ਨਹੀਂ ਜਾਣਦੇ ਸੀਗੇ, ਖੁਦਾ ਤੋਂ ਦੂਰ ਸੀਗੇ। ਔਰ ਜਦੋਂ 2018 ਚ ਅਸੀਂ ਇੰਡੀਆ ਜਾਣਾ ਸੀਗਾ, ਤੇ ਉਸ ਤੋਂ ਪਹਿਲਾਂ ਅਸੀਂ ਆਪਣੀ ਇੱਕ ਫਰੈਂਡ ਦੀ ਬਰਥਡੇ ਪਾਰਟੀ ਤੇ ਗਏ ਸੀਗੇ, ਤੇ ਉੱਥੇ ਸਾਨੂੰ ਇੱਕ ਕੁੜੀ ਮਿਲੀ ਸੀਗੀ ਔਰ ਉਹ ਚਰਚ ਨਾਲ ਜੁੜੀ ਹੋਈ ਸੀਗੀ। ਉਦੋਂ House of Glory church open ਹੋਈ ਸੀਗੀ, ਤੇ ਉਹ ਚਰਚ ਨਾਲ ਜੁੜੀ ਹੋਈ ਸੀਗੀ, ਤੇ ਉਹਨੇ ਸਾਡੇ ਨਾਲ ਖੁਦਾ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਪਰ ਅਸੀਂ ਮਤਲਬ ਜੀ ਹਾਂਜੀ ਕੋਈ ਗੱਲ ਨਹੀਂ। ਤੇ ਫਿਰ ਉਸ ਤੋਂ ਬਾਅਦ ਅਸੀਂ ਆਪਣਾ ਘਰ ਚੇਂਜ ਕੀਤਾ, ਤੇ ਜਦੋਂ ਅਸੀਂ ਘਰ ਚੇਂਜ ਕੀਤਾ ਤੇ ਉਹ ਕੁੜੀ ਉੱਥੇ ਹੀ ਨਾਲ ਹੀ ਕਿਸੇ ਘਰ ਵਿੱਚ ਰਹਿ ਰਹੀ ਸੀ, ਉੱਥੇ ਕੰਮ ਕਰ ਰਹੀ ਸੀਗੀ। ਤੇ ਇੱਕ ਦਿਨ ਅਮਨਦੀਪ ਪਾਣੀ ਲੈਣ ਗਏ ਤਾਂ ਉਹਨੂੰ ਰਸਤੇ ਵਿੱਚ ਉਹ ਮਿਲੀ ਔਰ ਉਹ ਕਹਿਣ ਲੱਗੀ ਅਮਨ ਨੂੰ ਕਿ ਤੁਸੀਂ ਇੱਥੇ ਰਹਿੰਦੇ ਹੋ। ਮਤਲਬ ਫਿਰ ਉਹ ਅਮਨ ਨੂੰ ਜਦੋਂ ਮਤਲਬ ਮਿਲੀ ਤੇ ਉਹ ਨਾਲ ਹੀ ਅਮਨਦੀਪ ਦੇ ਸਾਡੇ ਘਰ ਆ ਗਈ। ਔਰ ਅਮਨਦੀਪ ਮੈਨੂੰ ਕਹਿੰਦਾ ਮੈਂ ਤੇਰੇ ਲਈ ਸਰਪ੍ਰਾਈਜ਼ ਲੈ ਕੇ ਆਇਆ। ਮੈਂ ਕਿਹਾ ਪਤਾ ਨਹੀਂ ਕੌਣ ਆਇਆ ਆ। ਤੇ ਜਦੋਂ ਮਤਲਬ ਅਸੀਂ ਉਹਨੂੰ ਮਿਲੇ ਤਾਂ ਬੜਾ ਇੱਕ ਖੁਸ਼ੀ ਹੋਈ ਕਿ ਉਹਨੂੰ ਮਿਲੇ ਹਾਂ ਅਸੀਂ। ਤੇ ਉਹਨੇ ਫਿਰ ਮੇਰੇ ਲਈ ਮਤਲਬ ਦੁਆ ਕਰਦੀ ਸੀਗੀ, ਤੇ ਮੈਂ ਮਤਲਬ ਅਸੀਂ ਇੱਕ ਫਰੈਂਡਸ ਬਣ ਗਏ ਸੀਗੇ, ਇੱਕ ਦੂਜੇ ਨਾਲ ਅਸੀਂ ਗੱਲਬਾਤ ਕਰਦੇ ਸੀਗੇ, ਹਰ ਇੱਕ ਗੱਲ ਸ਼ੇਅਰ ਕਰਨ ਲੱਗ ਗਏ। ਤੇ ਉਸ ਤੋਂ ਬਾਅਦ ਮੈਂ ਉਹਨੂੰ ਦੱਸਣ ਲੱਗ ਗਈ ਕਿ ਇੱਦਾਂ ਇੱਦਾਂ ਕਰਕੇ ਮੇਰੀ ਮੈਰਿਜ ਨੂੰ ਇੰਨਾ ਟਾਈਮ ਹੋ ਗਿਆ ਹੈ ਔਰ ਮੇਰੇ ਕੋਈ ਬੇਬੀ ਨਹੀਂ ਆ। ਕਿਉਂਕਿ ਮੈਂ ਆਪਣੀ ਪਹਿਲਾਂ ਦੀ ਸਟੋਰੀ ਦੱਸਦੀ ਹਾਂ ਤੁਹਾਨੂੰ ਕਿ ਜਦੋਂ ਮੇਰੀ ਮੈਰਿਜ ਹੋਈ ਸੀਗੀ, ਉਸ ਤੋਂ ਬਾਅਦ ਮੈਂ ਪ੍ਰੈਗਨੈਂਟ ਹੋਈ ਸੀਗੀ 4 ਮੰਥ ਬਾਅਦ, ਔਰ ਡਿਲੀਵਰੀ ਟਾਈਮ ਬਹੁਤ ਅੱਛਾ ਜਾ ਰਿਹਾ ਸੀਗਾ। ਔਰ ਸਾਰਾ ਟਾਈਮ ਜਦੋਂ ਮੇਰੀ ਡਿਲੀਵਰੀ ਸੀਗੀ, ਉਸ ਤੋਂ ਪਹਿਲਾਂ ਮੈਨੂੰ ਇੱਕ ਡ੍ਰੀਮ ਆਇਆ ਸੀਗਾ, ਤੇ ਉਹ ਮੈਨੂੰ ਕਹਿੰਦੇ ਸੀ ਤੇਰਾ ਬੱਚਾ ਅਸੀਂ ਲੈ ਜਾਣਾ ਹੈ। ਤੇ ਮਤਲਬ ਉਹ ਚੀਜ਼ ਨੂੰ ਲੈ ਕੇ ਮੈਂ ਸ਼ਾਇਦ ਮਤਲਬ ਇੰਨੀ ਉਹ ਨਹੀਂ ਸੀਗੀ, ਕੁਝ ਨਹੀਂ ਪਤਾ ਸੀਗਾ ਵੀ ਇਹ ਕੀ ਹੋ ਰਿਹਾ ਆ। ਤੇ ਇਹ ਉਸੇ ਦਿਨ ਜਿਸ ਦਿਨ ਮੇਰੀ ਡਿਲੀਵਰੀ ਸੀਗੀ, ਤੇ ਮੇਰਾ ਮਨ ਨਹੀਂ ਲੱਗ ਰਿਹਾ ਸੀਗਾ, ਔਰ ਮੈਂ ਅਮਨਦੀਪ ਨੂੰ ਫੋਨ ਕਰਕੇ ਕਿਹਾ ਕਿ ਮੈਨੂੰ ਲੈ ਜਾ, ਮੇਰਾ ਜੀਅ ਨਹੀਂ ਲੱਗ ਰਿਹਾ, ਮੈਂ ਨਹੀਂ ਇੱਥੇ ਰਹਿਣਾ। ਮੈਂ ਆਪਣੀ ਮੰਮੀ ਦੇ ਘਰ ਸੀ, ਫਿਰ ਵੀ ਮੈਂ ਮਤਲਬ ਇੱਦਾਂ ਕਰ ਰਹੀ ਸੀ ਤੇ ਮੈਂ ਲਗਾਤਾਰ ਰੋਈ ਜਾ ਰਹੀ ਸੀ, ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਕੀ ਹੋ ਰਿਹਾ ਆ। ਤੇ ਜਦੋਂ ਮੈਂ ਮਤਲਬ ਹਸਪੀਟਲ ਗਈ, ਸਭ ਕੁਝ ਸਹੀ ਸੀਗਾ, ਔਰ ਡਾਕਟਰ ਮੈਨੂੰ ਕਹਿੰਦੇ ਕਿ ਡਿਲੀਵਰੀ 8 ਵਜੇ ਹੋ ਜਾਏਗੀ, ਔਰ 8 ਵੀ ਵੱਜ ਗਏ, ਮੇਰੀ ਡਿਲੀਵਰੀ ਨਹੀਂ ਹੋਈ, ਕਿਉਂਕਿ ਅਸੀਂ ਨਾਰਮਲ ਕੇਸ ਸੀਗਾ ਮੇਰਾ। ਤਾਂ ਡਾਕਟਰ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਆਪਾਂ ਵੇਟ ਕਰਦੇ ਹਾਂ। ਤੇ ਉਹਨਾਂ ਦੀ ਜਦੋਂ ਸਕੈਨਿੰਗ ਮਸ਼ੀਨ ਸੀਗੀ, ਉਹ ਸਕੈਨ ਕਰਨ ਲੱਗੇ, ਉਹਨਾਂ ਦੀ ਮਸ਼ੀਨ ਉਹ ਖਰਾਬ ਹੋ ਗਈ, ਔਰ ਮਤਲਬ ਕਿ ਫਿਰ ਮੈਨੂੰ ਹੋਰ ਕਿਸੇ ਹਸਪੀਟਲ ਉਹਨਾਂ ਨੇ ਐਡਮਿਟ ਕਰਤਾ ਕਿ ਉੱਥੇ ਜਾ ਕੇ ਤੁਸੀਂ ਸਕੈਨਿੰਗ ਕਰਵਾ ਕੇ ਲੈ ਕੇ ਆਓ। ਤੇ ਫਿਰ ਮੈਂ ਉੱਥੇ ਰੋਈ ਜਾ ਰਹੀ ਸੀ, ਮੈਨੂੰ ਨਹੀਂ ਪਤਾ ਮਤਲਬ ਵੀ ਮੇਰੇ ਨਾਲ ਕੀ ਹੋ ਰਿਹਾ। ਤੇ ਮੈਂ ਮੰਮੀ ਨੂੰ ਕਿਹਾ, ਮੰਮੀ।
ਜੇ ਮੇਰੇ ਬੱਚੇ ਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰੂੰਗੀ? ਮੈਂ ਮੰਮੀ ਨੂੰ ਬਸ ਇਹੀ ਗੱਲ ਕਹੀ ਜਾ ਰਹੀ ਸੀਗੀ। ਤੇ ਜਦੋਂ ਮੈਂ ਹਸਪੀਟਲ ਉੱਥੇ ਪਹੁੰਚੀ, ਸਿਰਫ ਡਾਕਟਰ ਨੇ ਮਤਲਬ ਕਿ ਮੇਰੀ ਮੰਮੀ ਨੂੰ, ਕਿਸੇ ਨੂੰ ਨਹੀਂ ਦੱਸਿਆ ਔਰ ਮੈਂ ਗੱਡੀ ਦੇ ਵਿੱਚ ਇੱਕਦਮ ਬੇਹੋਸ਼ ਹੋ ਗਈ ਔਰ ਮੈਨੂੰ ਕੋਈ ਵੀ ਸੁਰਤ ਨਹੀਂ ਸੀਗੀ ਔਰ ਮੇਰੇ ਸਾਰੇ ਪ੍ਰੂਫ ਹਸਪੀਟਲ ਹੀ ਰਹਿ ਗਏ ਸੀਗੇ, ਕਿਉਂਕਿ ਮੇਰੀ ਮੰਮੀ ਜਲਦੀ ਜਲਦੀ ਮੈਨੂੰ ਹਸਪੀਟਲ ਲੈ ਗਏ ਔਰ ਕਹਿਣ ਲੱਗੇ ਵੀ ਚਲੋ ਆਪਾਂ ਜਲਦੀ ਨਾਲ ਸਕੈਨਿੰਗ ਕਰਵਾ ਲੈਂਦੇ ਹਾਂ। ਤੇ ਫਿਰ ਜਦੋਂ ਮੰਮੀ ਹਸਪੀਟਲ ਤੋਂ ਉੱਥੋਂ ਆਉਣ ਲੱਗੇ, ਉਹਨਾਂ ਨੇ ਸਾਨੂੰ ਬਿਨਾਂ ਪ੍ਰੂਫ ਤੋਂ ਕਹਿੰਦੇ ਵੀ ਹਸਪੀਟਲ ਤੋਂ ਅਸੀਂ ਤੁਹਾਡੇ ਪ੍ਰੂਫ ਮੰਗਾ ਲੈਂਦੇ ਹਾਂ ਤੇ ਫਿਰ ਤੁਹਾਨੂੰ ਅਸੀਂ ਉੱਧਰ ਮਤਲਬ ਉਹਨਾਂ ਦੀ ਮੇਰੀ ਸਕੈਨਿੰਗ ਦੀ ਰਿਪੋਰਟ ਟ੍ਰਾਂਸਫਰ ਕਰ ਦਾਂਗੇ। ਤਾਂ ਫਿਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਮੈਂ ਹਸਪੀਟਲ ਆਈ ਤਾਂ ਮੇਰੀ ਡਿਲੀਵਰੀ ਹੋ ਗਈ ਸੀਗੀ, ਪਰ ਮਤਲਬ ਜਦੋਂ ਮਤਲਬ ਬੱਚਾ ਹੋਇਆ ਸੀਗਾ ਉਹ ਡੈੱਡ ਸੀਗਾ ਤੇ ਉਸ ਟਾਈਮ ਮੇਰਾ ਬਹੁਤ ਡਿਫੀਕਲਟ ਸੀਗਾ। ਤੇ ਮਤਲਬ ਖੁਦਾ ਨੇ ਹਰ ਇੱਕ ਚੀਜ਼ ਨਾਲ ਮੈਨੂੰ ਅੱਜ ਬਲੈਸ ਕੀਤਾ ਆ। ਮਤਲਬ ਉਹ ਸਮਾਂ ਮੇਰੇ ਲਈ ਬਹੁਤ ਜ਼ਿਆਦਾ ਡਿਫੀਕਲਟ ਸੀਗਾ। ਔਰ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਟਾਈਮ ਆਪਣੀ ਮੰਮੀ ਦੇ ਘਰ ਰੁਕੀ ਤੇ ਮੰਮੀ ਦੇ ਘਰ ਤੋਂ ਬਾਅਦ ਫਿਰ ਜਦੋਂ ਮੈਂ ਮਤਲਬ ਆਪਣੇ ਪਿੰਡ, ਆਪਣੇ ਅਮਨਦੀਪ ਦੇ ਪਿੰਡ ਚਲੀ ਗਈ ਤੇ ਬਹੁਤ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਆਪਾਂ ਨੂੰ। ਤੇ ਕਿਉਂਕਿ ਮੈਨੂੰ ਲੋਕ ਕਹਿ ਦਿੰਦੇ ਉਹ ਬੇਬੀ ਬੁਆਏ ਸੀਗਾ ਤੇ ਲੋਕਾਂ ਨੇ ਕਹਿਣਾ ਸਟਾਰਟ ਕਰਤਾ ਕਿ ਤੇਰੇ ਕੁੜੀ ਹੋ ਜਾਂਦੀ, ਮਤਲਬ ਕਿ ਇਹ ਕਿ ਬੱਚੇ ਤਾਂ ਬੱਚੇ ਆ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ, ਮਾਂ-ਬਾਪ ਲਈ ਦੋਨੋਂ ਸੇਮ ਆ। ਕਿਸੇ ਮਤਲਬ ਇੱਕ ਮਾਂ ਨੂੰ ਪਤਾ ਹੁੰਦਾ ਕਿ ਉਹ ਆਪਣੇ ਬੱਚੇ ਲਈ ਕੀ ਫੀਲ ਕਰਦੀ ਆ। ਤਾਂ ਮਤਲਬ ਲੋਕਾਂ ਨੇ ਮੈਨੂੰ ਇਹ ਗੱਲ ਕਹਿਣੀ। ਔਰ ਫਿਰ ਉਸ ਤੋਂ ਬਾਅਦ ਮੇਰਾ ਫਿਰ 1 ਸਾਲ ਤੋਂ ਬਾਅਦ ਮੈਂ ਪ੍ਰੈਗਨੈਂਟ ਹੋਈ ਤਾਂ ਉਹ ਵੀ ਥਰਡ ਮੰਥ ਤੋਂ ਬਾਅਦ ਮੇਰਾ ਮਿਸਕੈਰੇਜ ਹੋ ਗਿਆ। ਔਰ ਉਸ ਟਾਈਮ ਵੀ ਮੇਰਾ ਮਤਲਬ ਇਹ ਖਾਬ ਸੀਗਾ ਕਿ ਮੇਰੇ ਨਾਨਾ ਜੀ ਦੀ ਡੈਥ ਹੋ ਗਈ ਸੀਗੀ ਤੇ ਮੇਰੇ ਨਾਨਾ ਜੀ ਮੈਨੂੰ ਆ ਕੇ ਕਹਿਣ ਲੱਗੇ ਕਿ ਬਸ ਅਸੀਂ 2 ਦਿਨ ਹੋਰ ਆ ਤੇ ਇਹਨੂੰ ਲੈ ਜਾਣਾ ਆ। ਮਤਲਬ ਉਹ ਚੀਜ਼ ਮੇਰੇ ਨਾਲ ਫਿਰ 2 ਦਿਨ ਤੋਂ ਬਾਅਦ ਮੇਰਾ ਮਿਸਕੈਰੇਜ ਹੋ ਗਿਆ। ਔਰ ਜਦੋਂ ਮੈਂ ਫਿਰ ਥਰਡ ਟਾਈਮ ਪ੍ਰੈਗਨੈਂਟ ਹੋਈ ਤਾਂ ਫਿਰ ਮਤਲਬ ਮੈਂ ਆਪਣੀ ਮੰਮੀ ਦੇ ਘਰ ਜਾ ਰਹੀ ਹਾਂ, ਫਿਰ ਮੈਨੂੰ ਦੁਬਾਰਾ ਖਾਬ ਆਇਆ ਕਿ ਮੈਂ ਆਪਣੀ ਮੰਮੀ ਦੇ ਘਰ ਜਾ ਰਹੀ ਹਾਂ। ਤਾਂ ਜਦੋਂ ਮੈਂ ਆਪਣੀ ਮੰਮੀ ਦੇ ਘਰ ਜਾ ਰਹੀ ਹਾਂ ਤਾਂ ਮੈਂ ਰਸਤੇ ਤੋਂ 2 ਬੱਚੇ ਲੈ ਕੇ ਆਉਂਦੀ ਹਾਂ, ਟੋਆਏ ਹੁੰਦੇ ਆ ਉਹ। ਤਾਂ ਮੈਂ ਰਸਤੇ ਤੋਂ 2 ਬੱਚੇ ਮਤਲਬ ਖਾਬ ਦੇ ਵਿੱਚ 2 ਬੱਚੇ ਲੈ ਲੈਂਦੀ ਹਾਂ। ਤਾਂ ਇੱਕ ਬੱਚਾ ਜਦੋਂ ਮੈਂ ਖਰੀਦਦੀ ਹਾਂ ਤੇ ਦੂਸਰਾ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਆ ਕਿ ਤੂੰ ਮੈਨੂੰ ਨਹੀਂ ਲੈ ਕੇ ਜਾਣਾ, ਤੇ ਫਿਰ ਮੈਂ ਉਹਨੂੰ ਵੀ ਨਾਲ ਹੀ ਆਪਣੇ ਲੈ ਆਉਂਦੀ ਹਾਂ, ਮਤਲਬ 2 ਹੋ ਜਾਂਦੇ ਆ। ਮੈਂ ਉਹਨਾਂ ਨਾਲ ਬਹੁਤ ਖੁਸ਼ੀ ਨਾਲ ਖੇਡਦੀ ਹਾਂ। ਤੇ ਉਸ ਤੋਂ ਬਾਅਦ ਦੂਸਰੇ ਦਿਨ ਫਿਰ ਮੈਨੂੰ ਉਹੀ ਖਾਬ ਆਉਂਦਾ ਹੈ ਕਿ ਉਹ ਜਿਹੜਾ ਬੱਚਾ ਮਤਲਬ ਕਿ ਮੈਂ ਪਹਿਲਾਂ ਖਰੀਦਿਆ ਸੀ ਉਹ ਮੇਰੀ ਮੰਮੀ ਦੇ ਘਰੇ ਡੈਡ ਪਿਆ ਆ, ਔਰ ਜੋ ਮੈਂ ਬਾਅਦ ਵਿੱਚ ਲਿਆ ਸੀਗਾ, ਜੋ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਸੀ ਮੈਨੂੰ ਨਹੀਂ ਲੈ ਕੇ ਜਾਣਾ, ਤਾਂ ਉਹ ਮੈਨੂੰ ਕਹਿ ਰਿਹਾ ਦੇਖਿਆ ਮੈਂ ਇਹਨੂੰ ਲੈ ਗਿਆ ਆ ਤੇ ਤੂੰ ਮਤਲਬ ਮੇਰੇ ਨਾਲ ਫਰਕ ਕੀਤਾ ਜਾਂ ਇੱਦਾਂ, ਮੈਨੂੰ ਬਹੁਤ ਜ਼ਿਆਦਾ ਉਹ ਬੋਲਣਾ ਉਹਨੇ ਸਟਾਰਟ ਕਰ ਦਿੱਤਾ। ਤਾਂ ਮਤਲਬ ਮੈਂ ਅੰਦਰੋਂ ਬਹੁਤ ਜ਼ਿਆਦਾ ਟੁੱਟ ਗਈ ਸੀਗੀ। ਤੇ ਮੈਂ ਉਹ ਆਪਣੀ ਜਿਹੜੀ ਮੇਰੀ ਫਰੈਂਡ ਸੀਗੀ ਖੁਦਾ ਨੂੰ ਜਾਣਦੀ ਸੀਗੀ ਤੇ ਉਹਦੇ ਨਾਲ ਮੈਂ ਇਹ ਸਾਰੀ ਸਟੋਰੀ ਸ਼ੇਅਰ ਕੀਤੀ। ਤੇ ਉਸ ਤੋਂ ਬਾਅਦ ਮੇਰੀ ਮਾਸੀ ਜੀ ਦੀ ਨੂੰਹ ਆਈ ਸੀਗੀ ਇੱਥੇ ਤੇ ਉਹ ਵੀ ਖੁਦਾ ਦੇ ਵਿੱਚ ਸੀਗੀ ਤੇ ਉਹਨੇ ਵੀ ਮੈਨੂੰ ਖੁਦਾ ਬਾਰੇ ਦੱਸਣਾ ਸਟਾਰਟ ਕਰ ਦਿੱਤਾ ਤੇ ਪਰ ਮੈਂ ਯਕੀਨ ਨਹੀਂ ਕਰਦੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਇੰਡੀਆ ਜਾਣਾ ਸੀਗਾ ਤੇ ਮੇਰਾ ਟ੍ਰੀਟਮੈਂਟ ਸੀਗਾ ਤੇ ਮੈਂ ਡਾਕਟਰ ਨੂੰ ਕਿਹਾ ਕਿ ਚਲੋ ਮੈਂ ਜੋ ਵੀ ਮੈਡੀਸਨ ਆ ਮੈਂ ਉਹ ਲਵਾਂਗੀ ਤਾਂ ਸ਼ਾਇਦ ਮੈਂ ਪ੍ਰੈਗਨੈਂਟ ਹੋ ਜਾਵਾਂ। ਤਾਂ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਇੰਡੀਆ ਗਏ ਤਾਂ ਇੰਡੀਆ ਤੋਂ ਮੈਂ ਮਤਲਬ ਕਿ ਇੰਜੈਕਸ਼ਨ ਸੀਗਾ ਮੇਰੇ ਤੇ ਇੱਕ ਮੰਥ ਮੈਂ ਉਹ ਇੰਜੈਕਸ਼ਨ, ਮਤਲਬ ਉਹ ਇੰਜੈਕਸ਼ਨ ਇੰਨਾ ਨਹੀਂ ਸੀਗਾ ਕਿ ਉਹ ਆਪਾਂ ਨੂੰ ਮਿਲ ਨਾ ਸਕੇ, ਬਹੁਤ ਈਜ਼ੀਲੀ ਉਹ ਇੰਜੈਕਸ਼ਨ ਮਿਲ ਜਾਂਦਾ ਸੀਗਾ, ਪਰ ਮੈਨੂੰ ਇੱਕ ਮੰਥ ਦੇ ਵਿੱਚ ਉਹ ਇੰਜੈਕਸ਼ਨ ਕਿਤੇ ਵੀ ਨਹੀਂ ਮਿਲਿਆ, ਕਿਉਂਕਿ ਜੇ ਉਹ ਇੰਜੈਕਸ਼ਨ ਮੈਂ ਲਗਵਾਉਂਦੀ ਤੇ ਮੈਨੂੰ ਡਾਕਟਰ ਨੇ ਕਿਹਾ ਸੀਗਾ ਵੀ ਤੂੰ 3 ਮੰਥ ਲਈ ਪ੍ਰੈਗਨੈਂਟ ਨਹੀਂ ਹੋ ਸਕਦੀ ਕਿਉਂਕਿ ਉਹਦੇ ਵਿੱਚ ਕੁਛ ਇੱਦਾਂ ਦੀ ਦਵਾਈ ਹੋਣੀ ਹੈ ਜਾਂ ਕੁਛ ਵੀ। ਤਾਂ ਉਹਨੇ ਮੈਨੂੰ ਮਤਲਬ ਇਹ ਕਹਿ ਦਿੱਤਾ। ਤੇ ਚਲੋ ਇੱਕ ਮਹੀਨਾ ਅਸੀਂ ਇੰਡੀਆ ਰਹੇ ਤਾਂ ਇੰਜੈਕਸ਼ਨ ਤਾਂ ਨਹੀਂ ਮਿਲਿਆ। ਚਲੋ ਫਿਰ ਮਤਲਬ ਇੱਦਾਂ ਹੀ ਚਲੋ ਮੈਂ ਕਿਹਾ ਜੋ ਵੀ ਮਰਜ਼ੀ ਆ। ਤਾਂ ਅਸੀਂ ਮਤਲਬ ਮੰਦਰ ਜਾਂਦੇ ਸੀਗੇ, ਮੈਂ ਕਹਿਣਾ ਵੀ ਜੋ ਉਹਨਾਂ ਦੀ ਮਰਜ਼ੀ ਆ ਤਾਂ ਉਹ ਪੂਰੀ ਹੋਊਗੀ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਸਾਈਪ੍ਰਸ ਵਿੱਚ ਵਾਪਸ ਆਏ। ਤਾਂ ਜਦੋਂ ਸਾਈਪ੍ਰਸ ਵਿੱਚ ਅਸੀਂ ਵਾਪਸ ਆਏ ਤਾਂ ਉਹ ਮੈਨੂੰ ਮੇਰੀ ਫਰੈਂਡ ਸੀਗੀ, ਉਹ ਮੈਨੂੰ ਕਹਿੰਦੀ ਆਪਾਂ ਮਤਲਬ ਚਰਚ ਜਾਇਆ ਕਰੀਏ ਇੱਦਾਂ ਇੱਦਾਂ ਕਰਕੇ ਹੈ ਨਾ, ਮਤਲਬ ਚਰਚ ਤੋਂ ਤੂੰ ਦੇਖ ਦੁਆ ਕਰਕੇ। ਤੇ ਮੈਂ ਕਿਹਾ ਨਹੀਂ ਵੀ ਮੈਂ ਕਿਤੇ ਨਹੀਂ ਜਾਣਾ, ਅਸੀਂ ਇੱਦਾਂ ਇੱਦਾਂ ਕਰਕੇ ਉਹਨਾਂ ਨੂੰ ਮੰਨਦੇ ਆ। ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਮੰਦਰ ਜਾਂਦੇ ਹਾਂ, ਅਸੀਂ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਸੀਗੇ। ਤੇ ਉਹਨੇ ਮੈਨੂੰ ਕਿਹਾ ਨਹੀਂ ਨਹੀਂ ਤੂੰ ਇੱਕ ਵਾਰੀ ਜਾ ਕੇ ਦੇਖ। ਤੇ ਉਹਨੇ ਮੈਨੂੰ ਇਨਕਰੇਜ ਕਰਤਾ ਔਰ ਪਹਿਲਾਂ ਵੀ ਉਹਨੇ ਖੁਦਾ ਦਾ ਬੀਜ ਮੇਰੇ ਅੰਦਰ ਬੀਜ ਦਿੱਤਾ ਸੀਗਾ। ਔਰ ਫਿਰ ਮੈਂ ਮਤਲਬ ਇੱਦਾਂ ਹੀ ਆਨਲਾਈਨ ਦੇਖਣ ਲੱਗ ਜਾਣਾ ਕਿ ਲੋਕ ਕੀ ਕਰ ਰਹੇ ਆ, ਮਤਲਬ ਕੀ ਆ ਖੁਦਾ, ਮਤਲਬ ਜਾਣਨ ਦੀ ਇੱਕ ਇੱਛਾ ਜਾਗ ਗਈ ਕਿ ਖੁਦਾ ਹੈ ਕੀ ਆ ਮਤਲਬ। ਤੇ ਫਿਰ ਇੱਕ ਦਿਨ ਮੈਂ ਇੱਦਾਂ ਹੀ ਬੈਠੀ ਸੀਗੀ ਦੁਆ, ਮਤਲਬ ਮੇਰੀ ਜੋ ਭਾਬੀ ਸੀਗੀ ਉਹ ਦੁਆ ਕਰ ਰਹੀ ਸੀਗੀ ਤੇ ਮੈਂ ਮਤਲਬ ਉਹਨੂੰ ਦੇਖ ਰਹੀ ਸੀ ਵੀ ਇਹ ਕੀ ਕਰ ਰਹੀ ਆ। ਤਾਂ ਫਿਰ ਜਦੋਂ ਮਤਲਬ ਉਹ ਦੁਆ ਕਰ ਰਹੀ ਸੀਗੀ ਤੇ ਮੈਂ ਇੱਕਦਮ ਆਪਣੇ ਕਮਰੇ ਦੇ ਵਿੱਚ ਆਈ, ਮੈਂ ਕੁਛ ਨਹੀਂ ਕਿਹਾ ਔਰ ਮੈਂ ਬੈਠ ਕੇ ਇੱਕਦਮ ਰੋਣ ਲੱਗ ਗਈ। ਤੇ ਮੈਂ ਬਹੁਤ ਜ਼ਿਆਦਾ ਉਸ ਟਾਈਮ ਮਤਲਬ ਰੋ ਰਹੀ ਸੀਗੀ ਕਿ ਮੇਰੇ ਨਾਲ ਮਤਲਬ ਇੱਦਾਂ ਕਿਉਂ ਹੋ ਰਿਹਾ। ਮੈਂ ਆਪਣਾ ਜੋ ਵੀ ਮੇਰਾ ਮਤਲਬ ਅੰਦਰ ਭਰਿਆ ਹੋਇਆ ਸੀਗਾ ਮੈਂ ਸਭ ਮਤਲਬ ਖੁਦਾ, ਉਸ ਦਿਨ ਮੈਂ ਖੁਦਾ ਨੂੰ ਐਕਸੈਪਟ ਕਰ ਲਿਆ ਸੀ ਆਪਣੀ ਜ਼ਿੰਦਗੀ 'ਚ ਕਿ ਖੁਦਾ ਅੱਜ ਮੈਂ ਤੈਨੂੰ ਇਹ ਦੇ ਰਹੀ ਹਾਂ ਔਰ ਜੇ ਤੂੰ ਹੈਗਾ ਆ ਮੈਂ ਸਭ ਜੋ ਵੀ ਮੇਰੇ ਤੋਂ ਹੋਊਗਾ ਮੈਂ ਹਮੇਸ਼ਾ ਤੇਰੇ ਘਰ ਲਈ ਕਰੂੰਗੀ, ਪਰ ਮੈਨੂੰ ਇੱਕ ਔਲਾਦ ਦੀ ਜ਼ਰੂਰਤ ਆ। ਉਸ ਤੋਂ ਬਾਅਦ ਮੈਂ ਚਰਚ ਲੱਭਣੀ ਸ਼ੁਰੂ ਕਰ ਦਿੱਤੀ ਕਿ ਇੱਥੇ ਚਰਚ ਕਿੱਥੇ ਆ। ਅਸੀਂ ਮਤਲਬ ਕਾਫੀ ਟਾਈਮ ਚਰਚ ਨੂੰ ਲੱਭਿਆ ਤੇ ਉਸ ਸਿਸਟਰ ਨੂੰ ਵੀ ਫੋਨ ਕੀਤਾ ਤੇ ਫਿਰ ਅਸੀਂ ਜਦੋਂ ਚਰਚ ਵਿੱਚ ਅਸੀਂ ਬੁੱਧਵਾਰ ਦਵਿੰਦਰ ਬ੍ਰਦਰ ਦੇ ਘਰ ਮੀਟਿੰਗ ਲੱਗਦੀ ਹੁੰਦੀ ਸੀਗੀ ਤੇ ਅਸੀਂ ਉੱਥੇ ਮੀਟਿੰਗ 'ਚ ਜਾਣਾ ਸਟਾਰਟ ਕਰ ਦਿੱਤਾ। ਔਰ ਉਸ ਤੋਂ 15 ਦਿਨਾਂ ਬਾਅਦ ਮੈਂ ਪ੍ਰੈਗਨੈਂਟ ਸੀਗੀ ਔਰ ਅੱਜ ਖੁਦਾ ਨੇ ਮੈਨੂੰ ਐਂਜਲ ਨਾਲ ਬਲੈਸ ਕੀਤਾ ਆ। ਔਰ ਖੁਦਾ ਨੇ
ਹਾਲੇਲੂਇਆ।
ਇਹ ਨਹੀਂ ਕਿ ਮੈਨੂੰ ਮਤਲਬ ਐਂਜਲ ਨਾਲ ਬਲੈਸ ਕੀਤਾ ਆ, ਖੁਦਾ ਨੇ ਮੈਨੂੰ ਹਰ ਇੱਕ ਬਲੈਸਿੰਗ ਦਿੱਤੀ ਆ ਔਰ ਅਮਨਦੀਪ ਦਾ ਕੰਮ, ਮੇਰਾ ਕੰਮ, ਸਭ ਹਿੱਸੇ ਸਾਡੇ ਬਹੁਤ ਵਧੀਆ ਜਾ ਰਹੇ ਆ। ਔਰ ਖੁਦਾ ਨੇ, ਜੇ ਅਸੀਂ ਖੁਦਾ ਲਈ ਕੁਝ ਕਰਦੇ ਆ ਨਾ, ਤਾਂ ਖੁਦਾ ਸਾਡੀਆਂ ਬਲੀਦਾਨੀਆਂ ਨੂੰ ਯਾਦ ਕਰਦਾ ਹੈ ਔਰ ਸਾਨੂੰ ਉਹ ਚੀਜ਼ਾਂ ਮੁਹੱਈਆ ਕਰਦਾ ਜਿਹਦੀ ਅਸੀਂ ਕਦੇ ਉਮੀਦ ਵੀ ਨਹੀਂ ਕੀਤੀ ਹੁੰਦੀ। ਔਰ ਮੈਂ ਕਦੇ ਵੀ ਉਮੀਦ ਨਹੀਂ ਕੀਤੀ ਸੀਗੀ ਕਿ ਮੈਂ ਮਤਲਬ ਇੱਕ ਔਲਾਦ ਨਾਲ ਬਲੈਸ ਹੋਊਂਗੀ, ਕਿਉਂਕਿ ਜਦੋਂ ਤੁਹਾਨੂੰ ਪਤਾ ਇੱਕ ਆਪਣੀ ਮੈਰਿਜ ਹੋ ਜਾਂਦੀ ਆ ਤਾਂ ਇੱਕ ਕੁੜੀ ਦੇ ਅੰਦਰ ਇੱਛਾ ਜਾਗ ਜਾਂਦੀ ਹੈ ਕਿ ਹਾਂ, ਮੇਰੇ ਇੱਕ ਬੱਚਾ ਹੋਊਗਾ। ਔਰ ਖੁਦਾ ਨੇ ਮੈਨੂੰ ਬਲੈਸ ਕੀਤਾ ਔਰ ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਮੈਂ ਹਮੇਸ਼ਾ ਖੁਦਾ ਦਾ ਧੰਨਵਾਦ ਕਰਦੀ ਹਾਂ ਜਦੋਂ ਵੀ ਮੈਂ ਐਂਜਲ ਨੂੰ ਦੇਖਦੀ ਹਾਂ ਔਰ ਖੁਦਾ ਦੀ ਉਹ ਬਰਕਤ ਨੂੰ ਯਾਦ ਕਰਦੀ ਹਾਂ। ਔਰ ਮੈਂ ਤੁਹਾਨੂੰ ਸਭ ਨੂੰ ਇਨਕਰੇਜ ਕਰੂੰਗੀ ਕਿ ਖੁਦਾਵੰਦ ਦੀ ਹਮੇਸ਼ਾ ਉਹ ਆਪਣੀ ਪਹਿਲੀ ਗਵਾਹੀ ਹਮੇਸ਼ਾ ਬਣੀ ਰਹੇ ਔਰ ਖੁਦਾ ਦੇ ਵਿੱਚ ਤੁਸੀਂ ਹਮੇਸ਼ਾ ਖੜੇ ਰਹੋ। ਖੁਦਾਵੰਦ ਤੁਹਾਨੂੰ ਸਭ ਨੂੰ ਬਰਕਤ ਆਸ਼ੀਸ਼ ਕਰੇ।